ਜਿਹੜੇ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਨਾਰਾਜ਼ ਹੋ ਕੇ ਜਿਹੜੇ ਆਜ਼ਾਦ ਉਮੀਦਵਾਰ ਖੜ੍ਹ ਗਏ ਨੇ, ਤਾਂ ਹੁਣ ਮੰਤਰੀ ਐਮਐਲਏ ਵੀ ਗੱਡੀਆਂ ਲੈ ਕੇ ਉਹਨਾਂ ਦੇ ਘਰਾਂ ਦੇ ਵਿੱਚ ਜਾ ਰਹੇ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ 3 ਸਾਲ ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂ। ਕਿਵੇਂ ਵੇਖਦੇ ਹੋ ਜੀ?
ਇੱਕਾ ਦੁੱਕਾ ਆਗੂ ਕਈ ਵਾਰ ਨਾਰਾਜ਼ ਹੋ ਜਾਂਦੇ ਨੇ ਤੇ ਉਹਨਾਂ ਨੂੰ ਮਨਾਇਆ ਗਿਆ ਤੇ ਉਹ ਮੰਨ ਚੁੱਕੇ ਨੇ। ਬਾਕੀ ਆਮ ਆਦਮੀ ਪਾਰਟੀ ਇੱਕ ਮੁੱਠ ਹੈ, ਸਾਰੀ ਪਾਰਟੀ ਇਕੱਠੀ ਹੈ, ਇਕੱਠੇ ਹੋ ਕੇ ਇਲੈਕਸ਼ਨ ਲੜ ਰਹੇ ਹਾਂ। ਅਰਵਿੰਦ ਕੇਜਰੀਵਾਲ ਜੀ ਦੇ ਸਿਪਾਹੀ ਹਾਂ ਤੇ ਦੇਖਿਓ ਬਹੁਮਤ ਦੇ ਨਾਲ ਅਸੀਂ ਸੀਟਾਂ ਜਿੱਤ ਕੇ ਤੇ ਤਰਨਤਾਰਨ ਨਗਰ ਕੌਂਸਲ ਦੇ ਵਿੱਚ ਸਾਰੇ ਐਮਸੀ ਵੀ ਆਮ ਆਦਮੀ ਪਾਰਟੀ ਦੇ ਹੋਣਗੇ ਤੇ ਪ੍ਰਧਾਨ ਵੀ ਸਾਡਾ ਹੋਊਗਾ।
ਕਾਂਗਰਸ ਕਹਿੰਦੀ ਹੈ ਕਿ ਜੇਕਰ ਅੰਮ੍ਰਿਤਸਰ ਵਾਂਗ ਧੱਕਾ ਨਾ ਹੋਵੇ ਤਾਂ ਇੱਥੇ ਵੀ ਜਿਹੜੀਆਂ ਸੀਟਾਂ ਆਮ ਆਦਮੀ ਦੀਆਂ ਘਟਣਗੀਆਂ।
ਕਿਹੜੀ ਕਾਂਗਰਸ ਕਹਿੰਦੀ ਆ ਧੱਕਾ ਨਾ ਹੋਵੇ? ਕਾਂਗਰਸ ਨੇ ਕੀਤਾ ਕੀ ਹੈ? ਜੇ ਅੰਮ੍ਰਿਤਸਰ ਦੀ ਗੱਲ ਕਰਦੇ ਆ ਤਾਂ ਕਾਂਗਰਸ ਦੱਸੇ ਤਾਂ ਸਹੀ, ਕਿਹੜਾ ਤੁਹਾਡਾ ਮੇਅਰ ਦਾ ਕੈਂਡੀਡੇਟ ਸੀ ਅੰਦਰ? ਤੁਸੀਂ ਹਾਲ ਦੇ ਵਿੱਚ ਜਾਂ ਹਾਊਸ ਦੇ ਵਿੱਚ ਉੱਥੇ ਕਿਹੜੇ ਮੇਅਰ ਦੇ ਕੈਂਡੀਡੇਟ ਦੇ ਉੱਤੇ ਤੁਸੀਂ ਨਾਂ ਦੇ ਕੇ VOTING ਕਰਾਈ ਹੈ? ਇਹ ਤਾਂ ਬੇਬੁਨਿਆਦ ਐਵੇਂ ਵੇਖੋ ਇਲਜ਼ਾਮ ਨੇ। ਕਾਂਗਰਸ ਦੇ ਕੋਲ ਇਸ ਵੇਲੇ ਪੰਜਾਬ ਦੇ ਵਿੱਚ ਇੰਨਾ ਕੰਮ ਹੋ ਰਿਹਾ ਹੈ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ 50,000 ਨੌਕਰੀ ਇਸ ਵੇਲੇ ਲੋਕਾਂ ਨੂੰ ਮਿਲ ਚੁੱਕੀ ਹੈ, 600 ਯੂਨਿਟ ਬਿਜਲੀ ਦਾ ਫ੍ਰੀ ਹੈ, ਆਮ ਆਦਮੀ ਪਾਰਟੀ ਕਲੀਨਿਕ ਬਣ ਰਹੇ ਨੇ, ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਦੇਖੋ, ਕੋਈ ਵੀ ਮੁੱਦਾ ਹੀ ਕਾਂਗਰਸ ਦੇ ਕੋਲ ਨਹੀਂ ਹੈ। ਮੁੱਦਾਹੀਣ ਹੋਈ ਕਾਂਗਰਸ, ਕਿਉਂਕਿ ਜਿਹਦੇ ਆਪ ਦੇ 15-20 ਮੁੱਖ ਮੰਤਰੀ ਕੈਂਡੀਡੇਟ ਤੁਰੇ ਫਿਰਦੇ ਨੇ, ਉਹ ਸਿਰਫ ਤੇ ਸਿਰਫ ਪੋਲੀਟੀਕਲ ਸਟੇਟਮੈਂਟਾਂ ਦੇਣ ਦੇ ਲਈ ਕੋਈ ਨਾ ਕੋਈ ਪੁੱਠੀ ਸਿੱਧੀ ਸਟੇਟਮੈਂਟ ਦੇ ਦਿੰਦੇ ਨੇ। ਉਹਨਾਂ ਨੂੰ ਤੁਸੀਂ ਬਹੁਤਾ ਸੀਰੀਅਸ ਨਾ ਲਿਆ।
ਟਿਕਟਾਂ ਦੀ ਵੰਡ ਨੂੰ ਲੈ ਕੇ ਜਿਹੜੇ ਨਾਰਾਜ਼ ਹੋਏ ਨੇ, 6 ਮੈਂਬਰੀ ਕਮੇਟੀ ਵੀ ਬਣੀ, ਕੋਈ ਵਿਚਾਰ ਹੋਏ ਉਸ ਟਾਈਮ ਤੇ, ਰਣਨੀਤੀ ਕੀ ਰਹੀ ਸੀ?
ਨਹੀਂ, ਦੇਖੋ, ਉਸ ਕਮੇਟੀ ਦੇ ਵਿੱਚ ਮੈਂ ਵੀ ਮੈਂਬਰ ਸੀ। ਆਮ ਆਦਮੀ ਪਾਰਟੀ ਵੱਲੋਂ ਸਾਡੇ ਕੈਬਨਿਟ ਮੰਤਰੀ ਪੰਜਾਬ ਲਾਲਜੀਤ ਭੁੱਲਰ ਹੋਣਾਂ ਨੂੰ ਉਸ ਦਾ ਚੇਅਰਮੈਨ ਬਣਾਇਆ ਗਿਆ। ਮਾਨਯੋਗ ਐਮਐਲਏ ਸਾਹਿਬ ਉਸ ਦੇ ਵਿੱਚ ਸੀ। ਸਾਡੇ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤੇ ਸੀਨੀਅਰ ਆਗੂ ਜਿੰਨੇ ਵੀ, ਲਾਖਣਾ ਸਾਹਿਬ ਹੋਣੀ, ਗੁਰਦੇਵ ਸੰਧੂ ਜੀ, ਮੈਡਮ ਮੰਜੂ ਵਰਨਮ ਤੇ ਖੁਦ ਦਾਸ ਨੂੰ ਉਸ ਕਮੇਟੀ ਦੇ ਵਿੱਚ ਜ਼ਿੰਮੇਵਾਰੀ ਮਿਲੀ। ਹਰੇਕ ਕੈਂਡੀਡੇਟ ਜਿਹੜੇ ਜਿਹੜੇ ਵੀ ਆਪਣੀ ਵਾਰਡ ਦੇ ਵਿੱਚੋਂ ਇਲੈਕਸ਼ਨ ਲੜਨਾ ਚਾਹੁੰਦਾ ਸੀ, ਉਹਨਾਂ ਨੂੰ ਬਕਾਇਦਾ ਤੌਰ ਤੇ ਸੱਦਿਆ ਗਿਆ। ਉਹਨਾਂ ਨੇ ਆਪਣਾ ਅਪਲਾਈ ਕੀਤਾ, ਉਹਨਾਂ ਦੇ ਬੈਕਗਰਾਉਂਡ ਤੇ, ਪਾਰਟੀ ਜੁਆਇਨਿੰਗ ਤੇ, ਤੇ ਹਰੇਕ ਤਰ੍ਹਾਂ ਦੇ ਨਾਲ ਉਹਨਾਂ ਦੀ ਸਕਰੀਨਿੰਗ ਕਰਕੇ ਬੜੀ ਸੋਚ ਸਮਝ ਕੇ ਸਾਰਿਆਂ ਦੀ ਰਜਾਮੰਦੀ ਦੇ ਨਾਲ ਉਸ ਲਿਸਟ ਦੇ ਉੱਪਰ ਸਾਈਨ ਹੋਏ। ਇਸ ਦੇ ਵਿੱਚ ਤਾਂ ਦੇਖੋ, ਇਹ ਤਾਂ ਹੈ ਨਹੀਂ ਵੀ ਕਿਸੇ ਇੱਕ ਬੰਦੇ ਨੇ ਟਿਕਟਾਂ ਦਿੱਤੀਆਂ, ਟਿਕਟਾਂ ਤਾਂ ਪਾਰਟੀ ਨੇ ਦਿੱਤੀਆਂ ਨੇ, ਜਿਹੜਾ ਪਾਰਟੀ ਨੂੰ ਲੱਗਾ ਵੀ ਠੀਕ ਹੈ, ਉਸ ਨੂੰ ਟਿਕਟ ਦੇ ਦਿੱਤੀ।
ਜ਼ਰੂਰ ਪੁੱਛਣਾ ਚਾਹਾਂਗਾ, ਸ਼੍ਰੋਮਣੀ ਅਕਾਲੀ ਦਲ ਕਹਿੰਦੇ ਕਿ ਸਾਡੇ ਰਾਜ ਦੇ ਵਿੱਚ ਨਗਰ ਕੌਂਸਲ 'ਚ ਕਾਫੀ ਸੁਧਾਰ ਹੋਏ, ਕਾਂਗਰਸ ਕਹਿੰਦੀ ਸਾਡੇ ਰਾਜ 'ਚ ਹੋਏ। ਹੁਣ ਆਮ ਆਦਮੀ ਪਾਰਟੀ ਵੱਖਰਾ ਕੀ ਕਰੇਗੀ ਜੇਕਰ ਮੌਕਾ ਮਿਲਦਾ ਹੈ?
ਦੇਖੋ, ਆਮ ਆਦਮੀ ਪਾਰਟੀ ਆਮ ਲੋਕਾਂ ਦਾ ਸੁਧਾਰ ਕਰੇਗੀ, ਆਮ ਲੋਕਾਂ ਦਾ ਵਿਕਾਸ ਕਰੇਗੀ। ਸ਼੍ਰੋਮਣੀ ਅਕਾਲੀ ਦਲ ਵੇਲੇ ਤੇ ਕਾਂਗਰਸ ਵੇਲੇ ਜਿਹੜੇ ਸੁਧਾਰ ਹੋਏ ਆ, ਉਹ ਇੱਥੇ ਜਿਹੜੇ ਉਸ ਸਮੇਂ ਦੇ ਐਮਐਲਏ ਸੀ, ਉਹ ਆਪ ਦਾ ਵਿਕਾਸ ਕਰਦੇ ਰਹੇ। ਜਿੱਥੇ ਕਦੋਂ ਦਾ ਸੀਵਰੇਜ ਨਹੀਂ ਪਿਆ, ਉਹ ਕਲੋਨੀਆਂ ਅਪਰੂਵ ਹੀ ਨਹੀਂ ਹੋਈਆਂ। ਬਹੁਤ ਸਾਰੀਆਂ ਇਹੋ ਜਿਹੀਆਂ ਕਲੋਨੀਆਂ ਨੇ, ਤੁਸੀਂ ਗੋਇੰਦਵਾਲ ਬਾਈਪਾਸ ਦੇ ਲਾਗੇ ਦੇਖੋ, ਜਿਨ੍ਹਾਂ ਦੇ ਵਿੱਚ ਅੱਜ ਕੇਸ ਚੱਲ ਰਹੇ ਨੇ, ਉੱਥੇ ਟਰਾਂਸਫਾਰਮਰ ਹੀ ਨਹੀਂ ਲੱਗੇ। ਮਤਲਬ ਬਹੁਤ ਲੰਬੇ ਸਮੇਂ ਤੋਂ ਇੱਥੇ ਲੜਾਈ ਲੜੀ ਜਾ ਰਹੀ ਹੈ। 2015 ਤੋਂ ਬਾਅਦ ਦੇਖੋ ਕਿੱਡੀ ਨਿਕੰਮੀ ਕਾਂਗਰਸ ਦੀ ਸਰਕਾਰ ਸੀ ਵੀ ਉਹਨਾਂ ਨੇ ਐਮਸੀ ਦੀ ਇਲੈਕਸ਼ਨ ਹੀ ਨਹੀਂ ਕਰਾਈ ਆਪਣੇ ਕਾਰਜਕਾਲ ਦੇ ਦੌਰਾਨ। ਤੇ ਇਹ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਦੇਖੋ, ਇਹਨਾਂ ਨੇ ਹਾਈ ਕੋਰਟ ਤੋਂ ਡਾਇਰੈਕਸ਼ਨਾਂ ਲੈ ਕੇ ਵੀ ਉਹਨਾਂ ਦੀ ਵਾਰਡਬੰਦੀ ਤੇ ਇਲੈਕਸ਼ਨਾਂ ਕਰਾਵਾਂਗੇ। ਅਸੀਂ ਤਾਂ ਇਲੈਕਸ਼ਨਾਂ ਕਰਾ ਰਹੇ ਹਾਂ। ਉਹਨਾਂ ਦੀ ਤਾਂ ਦੇਖੋ ਉਹ ਭਾਈ ਭਤੀਜਾਵਾਦ ਚੱਲਦਾ ਸੀ, 75-25 ਚੱਲਦਾ ਸੀ। ਜਿਸ ਤਰ੍ਹਾਂ ਸਿੱਧੂ ਸਾਹਿਬ ਆਪ ਹੀ ਆਪਣੀ ਪਾਰਟੀ ਬਾਰੇ ਕਹਿੰਦੇ ਹੁੰਦੇ ਸੀ, ਉਹ ਤੇ ਉਸ ਤਰ੍ਹਾਂ ਨਗਰ ਕੌਂਸਲ ਨੂੰ ਲੁੱਟ ਰਹੇ ਸੀ, ਖਾ ਰਹੇ ਸੀ। ਲੋਕ ਆਪਣਾ ਨੁਮਾਇੰਦਾ ਚੁਣਨਗੇ, ਲੋਕਤੰਤਰ ਦੇ ਵਿੱਚ ਲੋਕ ਵੱਡੇ ਨੇ, ਉਹਨਾਂ ਨੇ ਆਪਣਾ ਐਮਸੀ ਚੁਣ ਲੈਣਾ ਹੈ। ਦੇਖੋ, ਅਸੀਂ ਤਾਂ ਉਹਨਾਂ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਡੇ ਐਮਸੀਆਂ ਨੂੰ ਆਪਣੇ ਪਰਿਵਾਰ ਮੈਂਬਰ ਬਣਾਓ ਤੇ ਅਸੀਂ ਤੁਹਾਡੇ ਪਰਿਵਾਰਕ ਮੈਂਬਰ ਬਣ ਕੇ ਬਾਹਰ ਦੇ ਤੁਹਾਡੇ ਕੰਮ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਆਮ ਧੀਆਂ ਪੁੱਤ ਕਰਨਗੇ। ਤੇ ਇਸ ਤਰੀਕੇ ਨਾਲ ਕੰਮ ਕਰਕੇ ਅਸੀਂ ਅੱਗੇ ਲੋਕਾਂ ਦੇ ਵਿੱਚ ਇੱਕ ਵਧੀਆ ਕਮੇਟੀ, ਵਧੀਆ ਪ੍ਰਧਾਨ ਤੇ ਤਰਨਤਾਰਨ ਸ਼ਹਿਰ ਨੂੰ ਇੱਕ ਵਧੀਆ ਸ਼ਹਿਰ।
ਪਰਿਵਾਰਵਾਦ ਦੀ ਵੀ ਤੁਸੀਂ ਗੱਲ ਕੀਤੀ ਹੈ, ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਵਿੱਚ ਐਮਐਲਏ ਡਾਕਟਰ ਕਸ਼ਮੀਰ ਸਿੰਘ ਹੋਣਾਂ ਦੇ ਧਰਮ ਪਤਨੀ ਵੀ ਚੋਣ ਮੈਦਾਨ ਦੇ ਵਿੱਚ ਹੈ, ਜਿਸ ਨੂੰ ਲੈ ਕੇ ਵਰਕਰਾਂ ਨੇ ਇਤਰਾਜ਼ ਵੀ ਜਤਾਇਆ, ਕਿਉਂਕਿ ਦੂਸਰੀ ਉਹ ਕਹਿੰਦੇ ਟਿਕਟ ਸਾਡੀ ਬਣਦੀ ਸੀ। ਕਿਵੇਂ ਵੇਖਦੇ ਹੋ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਆਪਣੇ ਪਰਿਵਾਰ ਦੇ ਵਿੱਚ ਟਿਕਟ ਦੇਣੀ ਚਾਹੀਦੀ ਸੀ ਜਾਂ ਨਹੀਂ, ਕਿ ਕੋਈ ਦੂਸਰਾ ਨਾਰਾਜ਼ ਨਾ ਹੁੰਦਾ?
ਦੇਖੋ, ਮੈਂ ਇੱਕ ਗੱਲ ਸਮਝਦਾ ਜੀ। ਸਕਰੀਨਿੰਗ ਕਮੇਟੀ ਦੇ ਵਿੱਚ ਜਦੋਂ ਮੈਡਮ ਨਵਜੋਤ ਕੌਰ ਹੋਣਾਂ ਦਾ ਨਾਮ ਆਇਆ, ਜੀ ਜੀ। ਸਾਰਿਆਂ ਨੂੰ ਲੱਗਾ ਸ਼ਾਇਦ ਪਰਿਵਾਰ ਦੇ ਵਿੱਚ ਟਿਕਟ ਜਾਊਗੀ, ਪਰ ਗੱਲ ਇਹ ਹੈ ਕਿ ਉਸ ਸਮੇਂ ਉਸ ਵਾਰਡ ਦੇ ਵਿੱਚ ਹੋਰ ਕੋਈ ਉੱਥੇ ਵਰਕਰ ਓਨਾ ਸਟਰੋਂਗ ਨਹੀਂ ਸੀ। ਹੁਣ ਤੁਸੀਂ ਪੱਤਰਕਾਰ ਹੋ, ਕੱਲ੍ਹ ਨੂੰ ਤੁਹਾਡਾ ਪੁੱਤ ਪੱਤਰਕਾਰ ਬਣ ਜੇ, ਇਹ ਥੋੜ੍ਹੀ ਹੈ ਕਿ ਉਹ ਪੱਤਰਕਾਰ ਬਣਨ ਦਾ ਉਹਨੂੰ ਹੱਕ ਨਹੀਂ। ਸੋ ਚਲੋ, ਜੇ ਲੀਡਰ ਹੈ ਕੋਈ, ਬਾਕੀ ਲੋਕਾਂ ਦੇ, ਵੇਖੋ, ਲੋਕਾਂ ਦੀ ਕਚਹਿਰੀ ਦੇ ਵਿੱਚ ਫੈਸਲਾ ਹੋਣਾ ਹੈ। ਜੇ ਲੋਕ ਨਕਾਰਨਗੇ ਤਾਂ ਉਹ ਵੀ ਸਿਰ ਮੱਥੇ ਹੈ, ਜੇ ਲੋਕ ਉਹਨਾਂ ਨੂੰ ਐਕਸੈਪਟ ਕਰ ਲੈਣਗੇ ਉਹ ਵੀ ਸਿਰ ਮੱਥੇ ਹੈ। ਪਰ ਇਹ ਨਹੀਂ ਕਿਤੇ ਦੇਖੋ ਲਿਖਿਆ ਵੀ ਲੀਡਰ ਦਾ ਪੁੱਤ ਲੀਡਰ ਨਹੀਂ ਬਣ ਸਕਦਾ, ਲੀਡਰ ਦੇ ਪਰਿਵਾਰ 'ਚ ਹੋਰ ਨਹੀਂ ਆ ਸਕਦਾ।
ਤਰਨਤਾਰਨ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਦਾ ਅਖਾੜਾ ਜਿਹੜਾ ਹੈ ਉਹ ਭਖਿਆ ਹੋਇਆ ਹੈ। ਤਾਂ ਅੰਗਦ ਸੋਹਲ ਜੀ ਸਾਡੇ ਨਾਲ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਯੂਥ ਦੇ ਪ੍ਰਧਾਨ ਨੇ, ਤਾਂ ਗੱਲਬਾਤ ਕਰ ਲੈਂਦੇ ਆ ਕੁਝ ਸਵਾਲਾਂ ਨੂੰ ਲੈ ਕੇ। ਸਾਡੇ ਨਾਲ ਮੌਜੂਦ ਨੇ ਸੋਹਲ ਸਾਹਿਬ, ਸਾਡੇ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ, ਤੇ ਜਿੰਨੇ ਵੀ ਸਰੋਤੇ ਇਸ ਵੇਲੇ ਸਾਡੇ ਨਾਲ ਜੁੜੇ ਨੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਥਰੂ, ਉਹਨਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ।
ਸੋਹਲ ਸਾਹਿਬ, ਸ਼ੁਰੂਆਤ ਇੱਥੋਂ ਕਰਨੀ ਚਾਹਾਂਗਾ ਕਿ ਹੁਣ ਜਿਹੜੇ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਨਾਰਾਜ਼ ਹੋ ਕੇ ਜਿਹੜੇ ਆਜ਼ਾਦ ਉਮੀਦਵਾਰ ਖੜ੍ਹ ਗਏ ਨੇ, ਤਾਂ ਹੁਣ ਮੰਤਰੀ ਐਮਐਲਏ ਵੀ ਗੱਡੀਆਂ ਲੈ ਕੇ ਉਹਨਾਂ ਦੇ ਘਰਾਂ ਦੇ ਵਿੱਚ ਜਾ ਰਹੇ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ 3 ਸਾਲ ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂ। ਕਿਵੇਂ ਵੇਖਦੇ ਹੋ ਜੀ?
ਨਹੀਂ, ਦੇਖੋ, ਕੋਈ ਇੱਕਾ ਦੁੱਕਾ ਆਗੂ ਕਈ ਵਾਰ ਨਾਰਾਜ਼ ਹੋ ਜਾਂਦੇ ਨੇ ਤੇ ਉਹਨਾਂ ਨੂੰ ਮਨਾਇਆ ਗਿਆ ਤੇ ਉਹ ਮੰਨ ਚੁੱਕੇ ਨੇ। ਬਾਕੀ ਆਮ ਆਦਮੀ ਪਾਰਟੀ ਇੱਕ ਮੁੱਠ ਹੈ, ਸਾਰੀ ਪਾਰਟੀ ਇਕੱਠੀ ਹੈ, ਇਕੱਠੇ ਹੋ ਕੇ ਇਲੈਕਸ਼ਨ ਲੜ ਰਹੇ ਹਾਂ। ਅਰਵਿੰਦ ਕੇਜਰੀਵਾਲ ਜੀ ਦੇ ਸਿਪਾਹੀ ਹਾਂ ਤੇ ਦੇਖਿਓ, ਬਹੁਮਤ ਦੇ ਨਾਲ ਅਸੀਂ ਸੀਟਾਂ ਜਿੱਤ ਕੇ ਤੇ ਤਰਨਤਾਰਨ ਨਗਰ ਕੌਂਸਲ ਦੇ ਵਿੱਚ ਸਾਰੇ ਐਮਸੀ ਵੀ ਆਮ ਆਦਮੀ ਪਾਰਟੀ ਦੇ ਹੋਣਗੇ ਤੇ ਪ੍ਰਧਾਨ ਵੀ ਸਾਡਾ ਹੋਊਗਾ। ਤੇ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਜਿਹੜੀ ਸੋਚ ਤੇ ਜਿਹੜਾ ਰੰਗਲਾ ਪੰਜਾਬ ਅਸੀਂ ਬਣਾਉਣਾ ਹੈ, ਉਸ ਦੇ ਆਧਾਰ ਤੇ ਤਰਨਤਾਰਨ ਦੇ ਵਿੱਚ ਅਸੀਂ ਕਮੇਟੀ ਬਣਾਵਾਂਗੇ।
ਕਾਂਗਰਸ ਕਹਿੰਦੀ ਹੈ ਕਿ ਜੇਕਰ ਅੰਮ੍ਰਿਤਸਰ ਵਾਂਗ ਧੱਕਾ ਨਾ ਹੋਵੇ ਤਾਂ ਇੱਥੇ ਵੀ ਜਿਹੜੀਆਂ ਸੀਟਾਂ ਆਮ ਆਦਮੀ ਦੀਆਂ ਘਟਣਗੀਆਂ।
ਕਿਹੜੀ ਕਾਂਗਰਸ ਕਹਿੰਦੀ ਹੈ ਧੱਕਾ ਨਾ ਹੋਵੇ? ਕਾਂਗਰਸ ਨੇ ਕੀਤਾ ਕੀ ਹੈ?
ਸਾਨੂੰ ਦੱਸਣ ਤਾਂ ਸਹੀ, 1947 ਤੋਂ ਲੈ ਕੇ ਅੱਜ ਤੱਕ ਕਾਂਗਰਸ ਨੇ ਕੀਤਾ ਕੀ ਹੈ? ਜੇ ਅੰਮ੍ਰਿਤਸਰ ਦੀ ਗੱਲ ਕਰਦੇ ਆ ਤਾਂ ਕਾਂਗਰਸ ਦੱਸੇ ਤਾਂ ਸਹੀ, ਕਿਹੜਾ ਤੁਹਾਡਾ ਮੇਅਰ ਦਾ ਕੈਂਡੀਡੇਟ ਸੀ? ਅੰਦਰ ਤੁਸੀਂ ਹਾਲ ਦੇ ਵਿੱਚ ਜਾਂ ਹਾਊਸ ਦੇ ਵਿੱਚ ਉੱਥੇ ਕਿਹੜੇ ਮੇਅਰ ਦੇ ਕੈਂਡੀਡੇਟ ਦੇ ਉੱਤੇ ਤੁਸੀਂ ਨਾਂ ਦੇ ਕੇ VOTING ਕਰਾਈ ਹੈ? ਇਹ ਤਾਂ ਬੇਬੁਨਿਆਦ ਐਵੇਂ ਵੇਖੋ ਇਲਜ਼ਾਮ ਨੇ। ਕਾਂਗਰਸ ਦੇ ਕੋਲ ਇਸ ਵੇਲੇ ਪੰਜਾਬ ਦੇ ਵਿੱਚ ਇੰਨਾ ਕੰਮ ਹੋ ਰਿਹਾ ਹੈ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ 50,000 ਨੌਕਰੀ ਇਸ ਵੇਲੇ ਲੋਕਾਂ ਨੂੰ ਮਿਲ ਚੁੱਕੀ ਹੈ, 600 ਯੂਨਿਟ ਬਿਜਲੀ ਦਾ ਫ੍ਰੀ ਹੈ, ਆਮ ਆਦਮੀ ਪਾਰਟੀ ਕਲੀਨਿਕ ਬਣ ਰਹੇ ਨੇ, ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਦੇਖੋ, ਕੋਈ ਵੀ ਮੁੱਦਾ ਹੀ ਕਾਂਗਰਸ ਦੇ ਕੋਲ ਨਹੀਂ ਹੈ। ਮੁੱਦਾਹੀਣ ਹੋਈ ਕਾਂਗਰਸ, ਕਿਉਂਕਿ ਜਿਹਦੇ ਆਪ ਦੇ 15-20 ਮੁੱਖ ਮੰਤਰੀ ਕੈਂਡੀਡੇਟ ਤੁਰੇ ਫਿਰਦੇ ਨੇ, ਉਹ ਸਿਰਫ ਤੇ ਸਿਰਫ ਪੋਲੀਟੀਕਲ ਸਟੇਟਮੈਂਟਾਂ ਦੇਣ ਦੇ ਲਈ ਕੋਈ ਨਾ ਕੋਈ ਪੁੱਠੀ ਸਿੱਧੀ ਸਟੇਟਮੈਂਟ ਦੇ ਦਿੰਦੇ ਨੇ। ਉਹਨਾਂ ਨੂੰ ਤੁਸੀਂ ਬਹੁਤਾ ਸੀਰੀਅਸ ਨਾ ਲਿਆ ਕਰੋ।
ਜਿਹੜੇ ਨਾਰਾਜ਼ ਹੋਏ, ਫਿਰ ਗੱਲ ਉੱਥੇ ਆਵਾਂਗੇ ਆਜ਼ਾਦ ਉਮੀਦਵਾਰਾਂ ਤੇ। ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਟਿਕਟਾਂ ਦੀ ਵੰਡ ਨੂੰ ਲੈ ਕੇ, ਲੱਗਦਾ ਨਹੀਂ ਕਿ ਜੇਕਰ ਟਿਕਟਾਂ ਦੀ ਵੰਡ ਨੂੰ ਲੈ ਕੇ ਜਿਹੜੇ ਨਾਰਾਜ਼ ਹੋਏ ਨੇ, ਛੇ ਮੈਂਬਰੀ ਕਮੇਟੀ ਵੀ ਬਣੀ, ਕੋਈ ਵਿਚਾਰ ਹੋਏ ਉਸ ਟਾਈਮ ਤੇ, ਰਣਨੀਤੀ ਕੀ ਰਹੀ ਸੀ?
ਨਹੀਂ, ਦੇਖੋ, ਉਸ ਕਮੇਟੀ ਦੇ ਵਿੱਚ ਮੈਂ ਵੀ ਮੈਂਬਰ ਸੀ। ਆਮ ਆਦਮੀ ਪਾਰਟੀ ਵੱਲੋਂ ਸਾਡੇ ਕੈਬਨਿਟ ਮੰਤਰੀ ਪੰਜਾਬ ਲਾਲਜੀਤ ਭੁੱਲਰ ਹੋਣਾਂ ਨੂੰ ਉਸ ਦਾ ਚੇਅਰਮੈਨ ਬਣਾਇਆ ਗਿਆ। ਮਾਨਯੋਗ ਐਮਐਲਏ ਸਾਹਿਬ ਉਸ ਦੇ ਵਿੱਚ ਸੀ। ਸਾਡੇ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤੇ ਸੀਨੀਅਰ ਆਗੂ ਜਿੰਨੇ ਵੀ, ਲਾਖਣਾ ਸਾਹਿਬ ਹੋਣੀ, ਗੁਰਦੇਵ ਸੰਧੂ ਜੀ, ਮੈਡਮ ਮੰਜੂ ਵਰਨਮ ਤੇ ਖੁਦ ਦਾਸ ਨੂੰ ਉਸ ਕਮੇਟੀ ਦੇ ਵਿੱਚ ਜ਼ਿੰਮੇਵਾਰੀ ਮਿਲੀ। ਹਰੇਕ ਕੈਂਡੀਡੇਟ ਜਿਹੜੇ ਜਿਹੜੇ ਵੀ ਆਪਣੀ ਵਾਰਡ ਦੇ ਵਿੱਚੋਂ ਇਲੈਕਸ਼ਨ ਲੜਨਾ ਚਾਹੁੰਦਾ ਸੀ, ਉਹਨਾਂ ਨੂੰ ਬਕਾਇਦਾ ਤੌਰ ਤੇ ਸੱਦਿਆ ਗਿਆ। ਉਹਨਾਂ ਨੇ ਆਪਣਾ ਅਪਲਾਈ ਕੀਤਾ, ਉਹਨਾਂ ਦੇ ਬੈਕਗਰਾਉਂਡ ਤੇ, ਪਾਰਟੀ ਜੁਆਇਨਿੰਗ ਤੇ, ਤੇ ਹਰੇਕ ਤਰ੍ਹਾਂ ਦੇ ਨਾਲ ਉਹਨਾਂ ਦੀ ਸਕਰੀਨਿੰਗ ਕਰਕੇ ਬੜੀ ਸੋਚ ਸਮਝ ਕੇ ਸਾਰਿਆਂ ਦੀ ਰਜ਼ਾਮੰਦੀ ਦੇ ਨਾਲ ਉਸ ਲਿਸਟ ਦੇ ਉੱਪਰ ਸਾਈਨ ਹੋਏ ਤੇ ਆਖਰੀ ਦੇ ਵਿੱਚ ਪਾਰਟੀ ਹਾਈ ਕਮਾਂਡ ਨੇ ਸੋਚ ਵਿਚਾਰ ਕਰਕੇ ਟਿਕਟਾਂ ਦੇ ਦਿੱਤੀਆਂ। ਇਸ ਦੇ ਵਿੱਚ ਤਾਂ ਦੇਖੋ, ਇਹ ਤਾਂ ਹੈ ਨਹੀਂ ਵੀ ਕਿਸੇ ਇੱਕ ਬੰਦੇ ਨੇ ਟਿਕਟਾਂ ਦਿੱਤੀਆਂ, ਟਿਕਟਾਂ ਤਾਂ ਪਾਰਟੀ ਨੇ ਦਿੱਤੀਆਂ ਨੇ। ਜਿਹੜਾ ਪਾਰਟੀ ਨੂੰ ਲੱਗਾ ਵੀ ਠੀਕ ਹੈ, ਉਸ ਨੂੰ ਟਿਕਟ ਦੇ ਦਿੱਤੀ ਗਈ।
ਜ਼ਰੂਰ ਪੁੱਛਣਾ ਚਾਹਾਂਗਾ, ਸ਼੍ਰੋਮਣੀ ਅਕਾਲੀ ਦਲ ਕਹਿੰਦੇ ਕਿ ਸਾਡੇ ਰਾਜ ਦੇ ਵਿੱਚ ਨਗਰ ਕੌਂਸਲ 'ਚ ਕਾਫੀ ਸੁਧਾਰ ਹੋਏ, ਕਾਂਗਰਸ ਕਹਿੰਦੀ ਸਾਡੇ ਰਾਜ 'ਚ ਹੋਏ। ਹੁਣ ਆਮ ਆਦਮੀ ਪਾਰਟੀ ਵੱਖਰਾ ਕੀ ਕਰੇਗੀ ਜੇਕਰ ਮੌਕਾ ਮਿਲਦਾ ਹੈ?
ਦੇਖੋ, ਆਮ ਆਦਮੀ ਪਾਰਟੀ ਆਮ ਲੋਕਾਂ ਦਾ ਸੁਧਾਰ ਕਰੇਗੀ, ਆਮ ਲੋਕਾਂ ਦਾ ਵਿਕਾਸ ਕਰੇਗੀ। ਸ਼੍ਰੋਮਣੀ ਅਕਾਲੀ ਦਲ ਵੇਲੇ ਤੇ ਕਾਂਗਰਸ ਵੇਲੇ ਜਿਹੜੇ ਸੁਧਾਰ ਹੋਏ ਆ, ਉਹ ਇੱਥੇ ਜਿਹੜੇ ਉਸ ਸਮੇਂ ਦੇ ਐਮਐਲਏ ਸੀ, ਉਹ ਆਪ ਦਾ ਵਿਕਾਸ ਕਰਦੇ ਰਹੇ। ਪਰ ਆਮ ਆਦਮੀ ਪਾਰਟੀ ਆਮ ਲੋਕਾਂ ਦਾ ਵਿਕਾਸ ਕਰੇਗੀ। ਜੋ ਅੱਜ ਤਰਨਤਾਰਨ ਨਗਰ ਕੌਂਸਲ ਦੇ ਅਧੀਨ ਜਿੰਨੀਆਂ ਕਲੋਨੀਆਂ ਨੇ, ਜਿੱਥੇ ਕਦੋਂ ਦਾ ਸੀਵਰੇਜ ਨਹੀਂ ਪਿਆ, ਉਹ ਕਲੋਨੀਆਂ ਅਪਰੂਵ ਹੀ ਨਹੀਂ ਹੋਈਆਂ। ਬਹੁਤ ਸਾਰੀਆਂ ਇਹੋ ਜਿਹੀਆਂ ਕਲੋਨੀਆਂ ਨੇ, ਤੁਸੀਂ ਗੋਇੰਦਵਾਲ ਬਾਈਪਾਸ ਦੇ ਲਾਗੇ ਦੇਖੋ, ਜਿਨ੍ਹਾਂ ਦੇ ਵਿੱਚ ਅੱਜ ਕੇਸ ਚੱਲ ਰਹੇ ਨੇ, ਉੱਥੇ ਟਰਾਂਸਫਾਰਮਰ ਹੀ ਨਹੀਂ ਲੱਗੇ। ਠੀਕ ਹੈ ਨਾ ਜੀ, ਉਹ ਸਬ ਮੀਟਰ ਲਗਾ ਲਵਾ ਕੇ ਵਿਚਾਰੇ ਗੁਜ਼ਾਰਾ ਕਰ ਰਹੇ ਨੇ। ਸੀਵਰੇਜ ਸਿਸਟਮ ਨਹੀਂ ਪਿਆ, ਪਾਰਕਾਂ ਦਾ ਇੰਨਾ ਗੰਦ ਹੈ। ਮਤਲਬ ਬਹੁਤ ਲੰਬੇ ਸਮੇਂ ਤੋਂ ਇੱਥੇ ਲੜਾਈ ਲੜੀ ਜਾ ਰਹੀ ਹੈ। 2015 ਤੋਂ ਬਾਅਦ ਦੇਖੋ ਕਿੱਡੀ ਨਿਕੰਮੀ ਕਾਂਗਰਸ ਦੀ ਸਰਕਾਰ ਸੀ ਵੀ ਉਹਨਾਂ ਨੇ ਐਮਸੀ ਦੀ ਇਲੈਕਸ਼ਨ ਹੀ ਨਹੀਂ ਕਰਾਈ ਆਪਣੇ ਕਾਰਜਕਾਲ ਦੇ ਦੌਰਾਨ। ਤੇ ਇਹ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਦੇਖੋ, ਇਹਨਾਂ ਨੇ ਹਾਈ ਕੋਰਟ ਤੋਂ ਡਾਇਰੈਕਸ਼ਨਾਂ ਲੈ ਕੇ ਵੀ ਉਹਨਾਂ ਦੀ ਵਾਰਡਬੰਦੀ ਤੇ ਇਲੈਕਸ਼ਨਾਂ ਕਰਾਵਾਂਗੇ। ਅਸੀਂ ਤਾਂ ਇਲੈਕਸ਼ਨਾਂ ਕਰਾ ਰਹੇ ਹਾਂ। ਉਹਨਾਂ ਦੀ ਤਾਂ ਦੇਖੋ, ਉਹ ਭਾਈ ਭਤੀਜਾਵਾਦ ਚੱਲਦਾ ਸੀ, 75-25 ਚੱਲਦਾ ਸੀ।
ਜਿਸ ਤਰ੍ਹਾਂ ਸਿੱਧੂ ਸਾਹਿਬ ਆਪ ਹੀ ਆਪਣੀ ਪਾਰਟੀ ਬਾਰੇ ਕਹਿੰਦੇ ਹੁੰਦੇ ਸੀ, ਉਹ ਤੇ ਉਸ ਤਰ੍ਹਾਂ ਨਗਰ ਕੌਂਸਲ ਨੂੰ ਲੁੱਟ ਰਹੇ ਸੀ, ਖਾ ਰਹੇ ਸੀ। ਸਾਡੀ ਪਾਰਟੀ ਨੇ ਆਣ ਕੇ ਇੱਥੇ ਇਲੈਕਸ਼ਨ ਹੋ ਰਹੀ ਹੈ, ਇਲੈਕਸ਼ਨ ਤੋਂ ਬਾਅਦ ਜਿਹੜੀ ਵੀ ਵੇਖੋ ਲੋਕ ਆਪਣਾ ਨੁਮਾਇੰਦਾ ਚੁਣਨਗੇ। ਲੋਕਤੰਤਰ ਦੇ ਵਿੱਚ ਲੋਕ ਵੱਡੇ ਨੇ, ਉਹਨਾਂ ਨੇ ਆਪਣਾ ਐਮਸੀ ਚੁਣ ਲੈਣਾ ਹੈ। ਦੇਖੋ, ਅਸੀਂ ਤਾਂ ਉਹਨਾਂ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਡੇ ਐਮਸੀਆਂ ਨੂੰ ਆਪਣੇ ਪਰਿਵਾਰ ਮੈਂਬਰ ਬਣਾਓ ਤੇ ਅਸੀਂ ਤੁਹਾਡੇ ਪਰਿਵਾਰਕ ਮੈਂਬਰ ਬਣ ਕੇ ਬਾਹਰ ਦੇ ਤੁਹਾਡੇ ਕੰਮ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਆਮ ਧੀਆਂ ਪੁੱਤ ਕਰਨਗੇ ਤੇ ਇਸ ਤਰੀਕੇ ਨਾਲ ਕੰਮ ਕਰਕੇ ਅਸੀਂ ਅੱਗੇ ਲੋਕਾਂ ਦੇ ਵਿੱਚ ਇੱਕ ਵਧੀਆ ਕਮੇਟੀ, ਵਧੀਆ ਪ੍ਰਧਾਨ ਤੇ ਤਰਨਤਾਰਨ ਸ਼ਹਿਰ ਨੂੰ ਇੱਕ ਵਧੀਆ ਸ਼ਹਿਰ ਬਣਾਵਾਂਗੇ।
ਇਹ ਪਰਿਵਾਰਵਾਦ ਦੀ ਵੀ ਤੁਸੀਂ ਗੱਲ ਕੀਤੀ ਹੈ, ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਵਿੱਚ ਐਮਐਲਏ ਡਾਕਟਰ ਕਸ਼ਮੀਰ ਸਿੰਘ ਹੋਣਾਂ ਦੇ ਧਰਮ ਪਤਨੀ ਵੀ ਚੋਣ ਮੈਦਾਨ ਦੇ ਵਿੱਚ ਹੈ, ਜਿਸ ਨੂੰ ਲੈ ਕੇ ਵਰਕਰਾਂ ਨੇ ਇਤਰਾਜ਼ ਵੀ ਜਤਾਇਆ, ਕਿਉਂਕਿ ਦੂਸਰੀ ਉਹ ਕਹਿੰਦੇ ਟਿਕਟ ਸਾਡੀ ਬਣਦੀ ਸੀ। ਕਿਵੇਂ ਵੇਖਦੇ ਹੋ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਆਪਣੇ ਪਰਿਵਾਰ ਦੇ ਵਿੱਚ ਟਿਕਟ ਦੇਣੀ ਚਾਹੀਦੀ ਸੀ ਜਾਂ ਨਹੀਂ, ਕਿ ਕੋਈ ਦੂਸਰਾ ਨਾਰਾਜ਼ ਨਾ ਹੁੰਦਾ?
ਦੇਖੋ, ਮੈਂ ਇੱਕ ਗੱਲ ਸਮਝਦਾ ਸਕਰੀਨਿੰਗ ਕਮੇਟੀ ਦੇ ਵਿੱਚ ਜਦੋਂ ਮੈਡਮ ਨਵਜੋਤ ਕੌਰ ਹੋਣਾਂ ਦਾ ਨਾਮ ਆਇਆ, ਸਾਰਿਆਂ ਨੂੰ ਲੱਗਾ ਸ਼ਾਇਦ ਪਰਿਵਾਰ ਦੇ ਵਿੱਚ ਟਿਕਟ ਜਾਊਗੀ, ਪਰ ਗੱਲ ਇਹ ਹੈ ਕਿ ਉਸ ਸਮੇਂ ਉਸ ਵਾਰਡ ਦੇ ਵਿੱਚ ਹੋਰ ਕੋਈ ਉੱਥੇ ਵਰਕਰ ਓਨਾ ਸਟਰੋਂਗ ਨਹੀਂ ਸੀ।
ਜੀ। ਜੀ ਜੀ ਜੀ।
ਠੀਕ ਹੈ, ਹਰ ਕੋਈ ਚਾਹੁੰਦਾ ਸੀ ਪਰਿਵਾਰ ਦੇ ਵਿੱਚ ਨਾ ਦਿੱਤਾ ਜਾਵੇ, ਸਾਡੇ ਤਾਂ ਸਿਧਾਂਤ ਹੀ ਉਹ ਸੀ ਕਿ ਪਰਿਵਾਰ ਤੋਂ ਬਾਹਰ। ਪਰ ਜੇ ਹੁਣ ਪਰਿਵਾਰ ਦੇ ਵਿੱਚ ਇੱਕ ਵਰਕਰ ਤਕੜਾ ਹੋ ਜੇ, ਹੁਣ ਤੁਸੀਂ ਪੱਤਰਕਾਰ ਹੋ, ਕੱਲ੍ਹ ਨੂੰ ਤੁਹਾਡਾ ਪੁੱਤ ਪੱਤਰਕਾਰ ਬਣ ਜੇ, ਇਹ ਥੋੜ੍ਹੀ ਹੈ ਕਿ ਉਹ ਪੱਤਰਕਾਰ ਬਣਨ ਦਾ ਉਹਨੂੰ ਹੱਕ ਨਹੀਂ। ਸੋ ਚਲੋ ਜੇ ਲੀਡਰ ਹੈ ਕੋਈ, ਬਾਕੀ ਲੋਕਾਂ ਦੇ ਵੇਖੋ, ਲੋਕਾਂ ਦੀ ਕਚਹਿਰੀ ਦੇ ਵਿੱਚ ਫੈਸਲਾ ਹੋਣਾ ਹੈ। ਜੇ ਲੋਕ ਨਕਾਰਨਗੇ ਤਾਂ ਉਹ ਵੀ ਸਿਰ ਮੱਥੇ ਹੈ, ਜੇ ਲੋਕ ਉਹਨਾਂ ਨੂੰ ਐਕਸੈਪਟ ਕਰ ਲੈਣਗੇ ਉਹ ਵੀ ਸਿਰ ਮੱਥੇ ਹੈ। ਪਰ ਇਹ ਨਹੀਂ ਕਿਤੇ ਦੇਖੋ ਲਿਖਿਆ ਵੀ ਲੀਡਰ ਦਾ ਪੁੱਤ ਲੀਡਰ ਨਹੀਂ ਬਣ ਸਕਦਾ, ਲੀਡਰ ਦੇ ਪਰਿਵਾਰ 'ਚ ਹੋਰ ਨਹੀਂ ਆ ਸਕਦਾ। ਬਾਕੀ ਲੋਕਤੰਤਰ ਹੈ ਜੀ, ਲੋਕ ਵੱਡੇ ਨੇ, ਲੋਕ ਫੈਸਲਾ ਕਰਕੇ ਜੋ ਸਾਡੀ ਝੋਲੀ ਪਾਉਣਗੇ ਉਹ ਸਾਡੇ ਸਿਰ ਮੱਥੇ ਹੈ।
25 ਵਾਰਡਾਂ ਦੇ ਵਿੱਚ ਰਹਿੰਦੇ ਵਰਕਰ, 25 ਵਾਰਡਾਂ ਦੇ ਰਹਿੰਦੇ ਵੋਟਰਾਂ ਨੂੰ ਕੀ ਅਪੀਲ ਇੱਕ ਯੂਥ ਆਮ ਆਦਮੀ ਪਾਰਟੀ ਦੇ ਪ੍ਰਧਾਨ ਵੱਲੋਂ?
ਮੈਂ ਤਾਂ ਸਾਰਿਆਂ ਨੂੰ ਇਹ ਅਪੀਲ ਕਰੂੰਗਾ ਜੀ, ਇਲੈਕਸ਼ਨਾਂ ਪਿਛਲੇ ਸਿਆਸਤਦਾਨ 5 ਸਾਲਾਂ ਲਈ ਲੜਦੇ ਸੀ, ਆਮ ਆਦਮੀ ਪਾਰਟੀ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਲੜਦੀ ਹੈ। ਆਮ ਆਦਮੀ ਪਾਰਟੀ ਦਾ ਸੁਪਨਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ। ਆਮ ਆਦਮੀ ਪਾਰਟੀ ਦਾ ਸੁਪਨਾ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਸੁਪਨਾ ਹੈ ਕਿ ਪੰਜਾਬ ਦੇ ਧੀਆਂ ਪੁੱਤਾਂ ਨੂੰ ਪੰਜਾਬ ਦੇ ਵਿੱਚ ਰੱਖਣਾ ਹੈ। ਤੇ ਅਸੀਂ ਤੁਹਾਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾਓ, ਤਾਂ ਜੋ ਤਰਨਤਾਰਨ ਸ਼ਹਿਰ ਦੀ ਸੁੰਦਰਤਾ ਨੂੰ, ਤਰਨਤਾਰਨ ਸ਼ਹਿਰ ਦੀ ਪਵਿੱਤਰਤਾ ਨੂੰ ਤੇ ਤਰਨਤਾਰਨ ਸ਼ਹਿਰ ਦੇ ਵਿੱਚ ਨਗਰ ਕੌਂਸਲ ਦੇ ਵਿੱਚੋਂ ਘੁਟਾਲਾ ਭ੍ਰਿਸ਼ਟਾਚਾਰ ਕੱਢਿਆ ਜਾਵੇ, ਤਰਨਤਾਰਨ ਨੂੰ ਮੁੜ ਜਿਹੜਾ ਉਹ ਲੀਹਾਂ ਤੇ ਲਿਆਂਦਾ ਜਾਵੇ। ਤਰਨਤਾਰਨ ਦੇ ਧੀਆਂ ਪੁੱਤਾਂ ਨੂੰ ਅੱਗੇ ਲਿਆਣ ਕੇ ਪਹਿਲੀ ਵਾਰ ਹੋਊਗਾ ਤੁਸੀਂ ਆਮ ਧੀਆਂ ਪੁੱਤਾਂ ਨੂੰ ਕੌਂਸਲਰ ਬਣਾਓਗੇ ਤੇ ਫਰਕ ਦੇਖ ਲਿਓ, ਪਹਿਲਿਆਂ ਨੇ ਲੁੱਟਿਆ ਸੀ ਤੇ ਕੁੱਟਿਆ ਸੀ, ਇਹ ਜਿਹੜੇ ਧੀਆਂ ਪੁੱਤ ਹੋਣਗੇ ਆਮ ਧੀਆਂ ਪੁੱਤ ਪਰਿਵਾਰਾਂ ਦੇ, ਇਹ ਤਰਨਤਾਰਨ ਨਗਰ ਕੌਂਸਲ ਨੂੰ ਇੱਕ ਵਧੀਆ ਬਣਾਉਣਗੇ ਤੇ ਰੰਗਲੇ ਪੰਜਾਬ ਦੇ ਵਿੱਚ ਆਪਣਾ ਹਿੱਸਾ ਪਾਉਣਗੇ।
ਪ੍ਰਚਾਰ ਦੇ ਦੌਰਾਨ ਹੁਣ ਇਹ ਵੀ ਪ੍ਰਚਾਰ ਆਪੋਜੀਸ਼ਨ ਵੱਲੋਂ ਕੀਤਾ ਜਾ ਰਿਹਾ ਕਿ ਇਸ ਪਾਰਟੀ ਦਾ ਮਾਈ ਬਾਪ ਜਿਹਨੇ ਪਾਰਟੀ ਬਣਾਈ ਸੀ ਉਹ ਹਾਰ ਗਿਆ, ਉਹ ਹਾਰ ਗਿਆ, ਉਹ ਹਾਰ ਗਿਆ। ਇਹ ਜਿਹੜਾ ਪ੍ਰਚਾਰ ਘਰ ਘਰ ਤੱਕ ਪਹੁੰਚ ਰਿਹਾ ਆਪੋਜੀਸ਼ਨ ਵੱਲੋਂ, ਕਿਵੇਂ ਵੇਖਦੇ ਹੋ ਜੀ?
ਕਿਹੜੇ ਵਿਰੋਧੀ ਇਹ ਗੱਲ ਕਹਿੰਦੇ ਨੇ ਜੀ?
ਜੀ, ਕਾਂਗਰਸ ਹੋਈ, ਕੱਲ੍ਹ ਬੀਜੇਪੀ ਹੋਈ। ਜੀ ਜੀ।
ਬੀਜੇਪੀ ਵਾਲੇ ਇੱਕ ਗੱਲ ਦੱਸਣ, 1984 ਦੇ ਵਿੱਚ ਅਟਲ ਬਿਹਾਰੀ ਵਾਜਪਾਈ ਜੀ ਕਿੰਨੀਆਂ ਸੀਟਾਂ ਨਾਲ ਹਾਰੇ ਸੀ? ਕੀ ਗੱਲ ਬਾਅਦ ਚੋਂ ਦੇਸ਼ ਦੇ ਪ੍ਰਧਾਨ ਮੰਤਰੀ ਨਹੀਂ ਸੀ ਬਣੇ? 1977 ਦੇ ਵਿੱਚ ਐਮਰਜੈਂਸੀ ਤੋਂ ਬਾਅਦ ਇੰਦਰਾ ਗਾਂਧੀ ਕਿੰਨੀਆਂ ਵੋਟਾਂ ਨਾਲ ਹਾਰੀ ਸੀ? ਕੀ ਗੱਲ ਉਹ ਬਾਅਦ ਚੋਂ 80 ਦੇ ਵਿੱਚ ਪ੍ਰਧਾਨ ਮੰਤਰੀ ਨਹੀਂ ਬਣੀ? ਇਹ ਸਿਰਫ ਤੇ ਸਿਰਫ ਕੇਜਰੀਵਾਲ ਸਾਹਿਬ ਦਾ ਡਰ ਇਹਨਾਂ ਨੂੰ ਡਰਾਉਂਦਾ ਹੈ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, 2029 ਦੇ ਵਿੱਚ ਕੇਜਰੀਵਾਲ ਸਾਹਿਬ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ। ਕੋਈ ਨਹੀਂ, ਸਿਆਸਤ ਹੈ, ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਲੋਕ ਜੋ ਮਰਜ਼ੀ ਕਰਦੇ ਨੇ, ਸਿਰ ਮੱਥੇ ਹੈ। ਪਰ ਤੁਸੀਂ ਦੇਖ ਲਿਓ, ਵੱਧ ਤੋਂ ਵੱਧ ਇਸ ਦੇਸ਼ ਦੀ ਜਿਹੜੀ ਸਿਆਸਤ ਹੈ, ਪਹਿਲਾਂ ਇੱਥੋਂ ਗੱਲ ਕਰਦੇ ਹਾਂ, ਇਸ ਦੇਸ਼ ਦੀ ਸਿਆਸਤ ਦੇ ਵਿੱਚ ਇੱਕ ਨਵੀਂ ਰਾਹ ਲੈ ਕੇ ਆਉਣਾ, ਹੈਲਥ ਕੇਅਰ, ਐਜੂਕੇਸ਼ਨ ਦੇ ਵਿੱਚ ਇੱਕ ਨਵਾਂ ਇਨਕਲਾਬ ਲੈ ਕੇ ਆਉਣ ਵਾਲਾ ਅਰਵਿੰਦ ਕੇਜਰੀਵਾਲ ਜੀ ਹੈ। ਇੱਕ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਸਿਆਸਤ 'ਚ ਲੈ ਕੇ ਆਉਣ ਵਾਲਾ ਅਰਵਿੰਦ ਕੇਜਰੀਵਾਲ ਹੈ। ਇੱਥੇ ਦਾ ਕੈਪਟਨ ਬਾਦਲ, ਕੈਪਟਨ ਬਾਦਲ, ਅਕਾਲੀ ਭਾਜਪਾ, ਅਕਾਲੀ ਕਾਂਗਰਸ ਨਹੀਂ ਸੀ ਖਤਮ ਹੁੰਦਾ, ਪਰ ਅੱਜ ਵੇਖੋ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਹੈ। ਜੋ ਕੰਮ ਇਹ ਸਰਕਾਰ ਨੇ ਕੀਤਾ ਹੈ, ਮੈਂ ਤੁਹਾਨੂੰ ਵੀ ਕਹਿ ਦਿੰਦਾ, ਤੁਹਾਡਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ ਤੇ ਨਹੀਂ ਆਉਂਦਾ? ਸਾਰ 90% ਲੋਕਾਂ ਦਾ ਆਉਂਦਾ ਹੈ। ਤੇ ਕੋਈ ਗੱਲ ਨਹੀਂ, ਜੇ ਕਿਤੇ ਜਿੱਤਾਂ ਹਾਰਾਂ ਚੱਲਦੀਆਂ ਨੇ, ਪਰ ਕੋਈ ਗੱਲ ਨਹੀਂ, ਅਰਵਿੰਦ ਕੇਜਰੀਵਾਲ ਜੀ ਜੇ ਅੱਜ ਹਾਰ ਗਏ ਨੇ ਤੇ 2029 ਦੇ ਵਿੱਚ ਦੇਖਿਓ, ਹੋ ਸਕਦਾ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਵੋਟਾਂ ਨਾਲ ਜਿੱਤਣ ਵਾਲਾ ਐਮਪੀ ਉਸ ਵੇਲੇ ਅਰਵਿੰਦ ਕੇਜਰੀਵਾਲ ਸਾਹਿਬ ਹੋਣ ਤੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਬਣਨਗੇ। ਸਿਰਫ ਸਿਰਫ ਇਹਨਾਂ ਦਾ ਡਰ ਹੈ। ਇੱਕ ਉਹ ਪਾਰਟੀ ਹੈ, ਕਾਂਗਰਸ ਹੈ, ਜਿਹੜੀ ਬੀਜੇਪੀ ਦੀ ਉੱਦਾਂ ਹੀ ਬੀ ਟੀਮ ਬਣ ਗਈ ਹੈ, ਜਿੱਥੇ ਉਹ ਆਪ ਨਹੀਂ ਜਿੱਤ ਰਹੇ, ਬੀਜੇਪੀ ਵਾਲੇ ਕਾਂਗਰਸ ਨੂੰ ਜਿਤਾ ਦਿੰਦੇ ਨੇ। ਹੁਣ ਪਰ ਇਹਨਾਂ ਦਾ ਇਹ ਡਰ ਬਣ ਗਿਆ ਕਿ ਇਹ ਜਿਹੜੀ ਪਾਰਟੀ ਹੈ, ਆਮ ਲੋਕਾਂ ਦੀ ਪਾਰਟੀ, ਕਿਤੇ ਆਮ ਲੋਕਾਂ ਦੇ ਧੀਆਂ ਪੁੱਤ ਪੰਜਾਬ ਦੇ ਵਿੱਚ ਕਾਬਜ਼ ਨੇ, ਪਹਿਲੋਂ ਦਿੱਲੀ 'ਚ ਕਾਬਜ਼ ਰਹੇ ਨੇ, ਪੂਰੇ ਹਿੰਦੁਸਤਾਨ ਦੀਆਂ ਕਿਤੇ ਕੁਰਸੀਆਂ ਤੇ ਸਿਆਸਤ ਦੀਆਂ ਤੇ ਨਾ ਆ ਜਾਣ, ਇਹਨਾਂ ਦੀ ਚੋਰੀ ਨਾ ਬੰਦ ਹੋ ਜੇ। ਸਿਰਫ ਉਹ ਭੰਡੀ ਪ੍ਰਚਾਰ ਕਰ ਰਹੇ ਨੇ, ਪਰ ਹੁਣ ਉਹ ਪ੍ਰਚਾਰ ਨਹੀਂ ਹੋਣਾ। ਯੂਥ ਇਸ ਵੇਲੇ ਆਮ ਆਦਮੀ ਪਾਰਟੀ ਦੇ ਨਾਲ ਹੈ ਤੇ ਅਰਵਿੰਦ ਕੇਜਰੀਵਾਲ ਜੀ ਸਾਡੇ ਨੇਤਾ ਨੇ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ।
ਸੋ ਇਹ ਸਨ ਯੂਥ ਪ੍ਰਧਾਨ ਅੰਗਦ ਸੋਹਲ ਜੀ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ। ਤਾਂ ਨਗਰ ਕੌਂਸਲ ਚੋਣਾਂ ਦੇ ਵਿੱਚ ਉਹਨਾਂ ਨੇ ਆਮ ਲੋਕਾਂ ਨੂੰ ਅਤੇ ਨਗਰ ਕੌਂਸਲ ਚੋਣਾਂ ਦੇ ਵਿੱਚ 25 ਵਾਰਡਾਂ 'ਚ ਰਹਿ ਰਹੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਆਮ ਆਦਮੀ ਪਾਰਟੀ ਸਪੋਰਟ ਕੀਤੀ ਜਾਵੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਗ੍ਰੇਟ ਪੰਜਾਬ ਨਜ਼ਰ ਨਿਊਜ਼ ਟੀਵੀ, ਤਰਨਤਾਰਨ।